ਕਰਤਾ, ਬਾਕੀ ਦੀ ਗੱਲ ਕਰਨੀ ਖਤਮ।
ਸਹੀ ਸਹੀ ਹੈਗਾ।
ਨਹੀਂ, ਇਸ ਚੀਜ਼ ਨੂੰ ਥੋੜਾ ਜਿਹਾ ਭਾਈ ਸਾਹਿਬ ਜੀ, ਸਾਰਿਆਂ ਨੂੰ ਮੇਰੀ ਬੇਨਤੀ ਆ, ਅੱਜ ਇਹ ਪਹਿਰਾ ਕਰਨਾ ਪਊਗਾ।
ਕਰਨਾ ਪਊ, ਕਰਨਾ ਪਊ।
ਜੇ ਨਹੀਂ ਕਰਾਂਗੇ, ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ। ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੌਣਾਂ ਤੱਕ, ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ। ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ।
ਠੀਕ ਹੈ ਨੀ ਗੱਲ, ਠੀਕ ਗੱਲ।
ਬਾਬਾ ਜੀ, ਸਾਡੇ ਪੁਰਖਿਆਂ ਨੇ ਕੀ ਕੀਤਾ? ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕੀ ਲੋੜ ਪਈ ਸੀ? ਮਹਾਰਾਜ ਨੇ ਸ਼ਹਿਨਸ਼ਾਹੀਆਂ ਵਰਗੀ ਜ਼ਿੰਦਗੀ ਛੱਡ ਕੇ ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ, ਹਨਾ? ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ ਤੇ ਇਹਨਾਂ ਨੇ ਜਨੇਊ ਬਚਾਉ ਜਨੇਊ ਬਚਾਉਣ ਦਾ ਮੁੱਲ ਆ ਦੇਣ ਦੇ ਵੀ ਆਪਣੀਆਂ ਕਿਰਪਾਨਾਂ ਲਾਓ।
ਅੱਜ ਹੀ ਸਰਦਾਰ ਜੀ ਸਵੇਰੇ ਸਵੇਰੇ ਸਿੰਘ ਸਾਹਿਬ ਐਲਾਨ ਕਰ ਦੇਣ ਤੇ ਵੇਖੀ ਹਾਲਾਤ ਵਿਗੜ ਜਾਂਦੇ।
ਹੈ। ਫਿਰ ਬਾਬਾ ਜੀ, ਉਹਨਾਂ ਦਾ ਐਟੀਟਿਊਡ ਇੰਨਾ ਕੁ ਜ਼ਿਆਦਾ ਹੈ ਨਾ ਵੀ ਤੁਸੀਂ ਜਾਣਾ ਜਾਓ, ਨਹੀਂ ਜਾਣਾ ਤਾਂ ਨਾ ਜਾਓ। ਮੈਂ ਕੋਵਿਡ ਦੇ ਵਿੱਚ, ਕਰੋਨੇ ਦੇ ਦੌਰਾਨ, ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਪਤਾ ਇਹ ਲੱਗਣ ਡਿਆ ਵੀ ਕਮਲਾ ਬੋਲੀ ਜਾਂਦਾ, ਬੋਲੀ ਜਾਣ ਦੋ, ਪਰ ਜਿੱਦਣ ਘਰ ਪਈ ਨਾ, ਪਤਾ ਉਦਣ ਲੱਗਣਾ ਭਾਈ ਸਾਹਿਬ ਤੇ ਪੈਣੀ ਹੈਗੀ ਆ।
ਉਹਨੇ ਅੱਜ ਕੀ ਹੈ ਤੁਹਾਨੂੰ ਜਾਣੀ ਤਾਂ ਤੁਹਾਨੂੰ ਜਾਣੀ ਤਾਂ ਅੱਜ।
ਮੈਂ ਤੁਹਾਨੂੰ।